ਤੇ ਇੱਕ ਢੇਰੀ ਨੂੰ ਸਿਲੈਕਟ ਕਰੋ, ਕਿਸੇ ਵੀ ਇੱਕ ਢੇਰੀ ਨੂੰ। ਇਹਨੂੰ ਜੋ ਢੇਰੀ ਤੁਸੀਂ ਸਿਲੈਕਟ ਕੀਤੀ ਹੈ, ਇਹ ਢੇਰੀ ਹੈ ਪੰਜੀਆਂ ਦੀ।
Okay.
It's a pile of 5, right?
ਹਾਂਜੀ।
ਮੈਂ ਚਾਹੁੰਦਾ ਕਿ ਹੁਣ ਉਹ WhatsApp message ਜੋ ਮੈਂ ਤੁਹਾਨੂੰ ਪਹਿਲਾਂ ਭੇਜਿਆ ਸੀ, ਉਹਨੂੰ ਓਪਨ ਕਰੋ, ਪੜ੍ਹੋ ਔਰ ਕੈਮਰਾ ਨੂੰ ਵੀ ਦਿਖਾ ਦਿਓ, ਦਰਸ਼ਕਾਂ ਨੂੰ ਵੀ ਪੜ੍ਹਾ ਦਿਓ।
ਉਹ ਮੈਂ ਓਪਨ ਕਰਾਂ। ਮੈਂ ਨੋਟੀਫਿਕੇਸ਼ਨ ਜ਼ਰੂਰ ਦਿਖਾਉਂਗੀ ਵੀ ਮੈਂ ਜਿਹੜਾ ਮੈਸੇਜ ਸੀਗਾ ਉਹ ਪਹਿਲਾਂ ਪੜ੍ਹਿਆ ਨਹੀਂ ਹੈਗਾ ਤੇ ਮੈਂ ਉਹ ਮੈਸੇਜ ਹੁਣ ਪੜ੍ਹ ਰਹੀ ਹਾਂ। ਤੇ ਉਹ ਮੈਸੇਜ ਆਇਆ, That's so awesome. ਕਈ ਜਿਵੇਂ ਕਹਿੰਦੇ ਨੇ ਵੀ ਅੰਧ ਵਿਸ਼ਵਾਸ ਹੈ, ਤਾਂ ਵੀ ਕੀ ਲੋਕ ਆਪਾਂ ਜਾਂਦੇ ਹਾਂ, ਨਾਲੇ ਉਹ ਚੀਜ਼ ਨੂੰ ਦੇਖਦੇ ਵੀ ਨੇ, ਨਾਲੇ ਭੰਡਦੇ ਵੀ ਨੇ ਵੀ ਇਹ ਕੀ ਹੈ, ਤਾਂ ਦਿਮਾਗ ਖਰਾਬ ਹੈ, ਇਹ ਤਾਂ ਕੋਈ ਵੀ ਕਰ ਦੂਗਾ, ਤਾਂ ਇਹ ਚੀਜ਼ ਐਂ ਹੋ ਜਾਊਗੀ।
ਮਾਨਵਪ੍ਰੀਤ ਨਾਮ ਲਿਖਿਆ ਤੁਸੀਂ।
ਸੱਚੀ ਮਾਨਵਪ੍ਰੀਤ ਲਿਖਿਆ।
ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਪੇਪਰ ਤੇ ਜੋ ਮੈਂ ਨਾਮ ਲਿਖਿਆ ਸੀਗਾ।
Oh shuck. Same. Is this a trick or what? ਸਤਿ ਸ਼੍ਰੀ ਅਕਾਲ, Bolly Holly Baba ਦੇਖ ਰਹੇ ਹੋ ਤੁਸੀਂ, ਮੈਂ ਹਿਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ, ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਗੱਲ ਕਰਾਂ ਅੱਜ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਂਗੀ ਜਿਹੜੇ ਕਿ ਇੱਕ ਬਹੁਤ ਚੰਗੇ ਪਲੇਟਫਾਰਮਸ ਤੇ ਜਾ ਕੇ ਪਰਫਾਰਮ ਵੀ ਕਰਕੇ ਆਏ ਨੇ। ਮੇਰੇ ਨਾਲ Manoj Jain ਜੀ ਹੋਣਗੇ ਜਿਹੜੇ ਕਿ ਇੱਕ magician ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਨਮਸਕਾਰ।
ਸਿਹਤਾਂ ਕਿਵੇਂ ਨੇ? ਠੀਕ ਠਾਕ?
ਬਸ ਵਧੀਆ।
ਚੜ੍ਹਦੀ ਕਲਾ?
ਜੀ ਜੀ।
ਅੱਛਾ ਸਰ, ਮੈਂ ਗੱਲ ਕੀਤੀ ਸੀਗੀ ਵੀ ਤੁਸੀਂ ਕਾਫੀ ਪਲੇਟਫਾਰਮਸ ਤੇ ਇੱਕ ਵੱਡੇ ਜਿਵੇਂ ਕਲਰਸ ਤੇ ਇੰਡੀਆ ਗੋਟਸ ਟੈਲੈਂਟ ਜਾਂ ਕੁਝ ਅਜਿਹੇ ਸ਼ੋਜ਼ ਦੇ ਵਿੱਚ ਪਰਫਾਰਮ ਕੀਤਾ ਹੋਇਆ ਹੈ।
ਜੀ ਜੀ।
ਕਿਵੇਂ ਰਿਹਾ ਉਹ ਸਫ਼ਰ ਜੇ ਗੱਲ ਕਰੀਏ?
ਸਫ਼ਰ ਬਹੁਤ ਅੱਛਾ ਰਿਹਾ ਇਸ ਔਰ ਸਭ ਲੋਕਾਂ ਨੇ ਬਹੁਤ ਪਿਆਰ ਦਿੱਤਾ। ਔਰ ਪਹਿਲਾਂ ਮੈਂ ਇੱਕ ਜ਼ਮਾਨਾ ਸੀਗਾ ਜਦੋਂ ਮੈਂ ਆਪਣੀ ਗਲੀ ਦੇ ਵਿੱਚ ਵਰਲਡ ਫੇਮਸ ਹੁੰਦਾ ਸੀ ਔਰ ਅੱਜ ਮੈਂ ਵਾਕਈ ਵਰਲਡ ਫੇਮਸ ਹਾਂ। ਤਾਂ ਉਹ ਸਫ਼ਰ ਕਿਤੇ ਨਾ ਕਿਤੇ ਟੈਲੀਵਿਜ਼ਨ ਦੀ ਦੇਣ ਹੈ ਔਰ ਸਭ ਦਰਸ਼ਕਾਂ ਦਾ ਪਿਆਰ ਦੀ ਦੇਣ ਹੈ, ਤਾਂ ਸਭ ਦਾ ਧੰਨਵਾਦ।
ਇੱਕ ਇੰਗਲਿਸ਼ 'ਚ ਕਹਾਵਤ ਆ ਵੀ practice makes a man perfect, ਹੈ ਨਾ? ਤਾਂ ਇਹਦੇ ਵਿੱਚ ਜਿਹੜਾ ਤੁਸੀਂ ਇਹ ਟ੍ਰਿਕਸ ਕਰਦੇ ਹੋ, ਕੁਝ ਵੀ ਕਰਦੇ ਹੋ, ਇਹ 'ਚ ਵੀ ਪ੍ਰੈਕਟਿਸ ਅਹਿਮੀਅਤ ਰੱਖਦੀ ਹੋਊਗੀ।
ਜੀ। ਹਾਂ, it's a practice of more than 35 years.
Okay, it's long time, like quite long.
ਜੋ ਬਿਲਕੁਲ, ਈਵਨ ਛੋਟੇ ਛੋਟੇ ਟ੍ਰਿਕਸ ਲਈ ਵੀ ਉਹਨੂੰ ਪਰਫੈਕਸ਼ਨ ਦੇ ਨਾਲ ਕਰਨ ਦੇ ਲਈ ਕਈ ਵਾਰ ਸਾਨੂੰ ਮਹੀਨਾ ਮਹੀਨਾ ਸਿਰਫ ਉਦੋਂ ਪ੍ਰੈਕਟਿਸ ਦਾ ਹੀ ਸੈਸ਼ਨ ਕਰਨਾ ਪੈਂਦਾ ਸਿਰਫ ਇੱਕ ਟ੍ਰਿਕ ਵਾਸਤੇ।
ਟਾਈਮ ਵੇਸਟ ਨਾ ਕਰੀਏ, ਕੁਝ ਆਪਾਂ ਪਹਿਲਾਂ ਟ੍ਰਿਕ ਹੀ ਦਿਖਾ ਦਈਏ ਆਡੀਅੰਸ ਜਿਹੜੀ ਦੇਖ ਰਹੀ ਹੈ ਵੀਡੀਓ।
ਜੀ ਜੀ। ਓਕੇ, ਤੁਹਾਨੂੰ ਯਾਦ ਹੋਏਗਾ ਇੰਟਰਵਿਊ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਇੱਕ WhatsApp 'ਤੇ ਮੈਸੇਜ ਭੇਜ ਰਿਹਾ, ਉਹ ਹਾਲੇ ਤੁਸੀਂ ਪੜ੍ਹਿਆ ਨਹੀਂ ਹੈ।
ਹਾਂਜੀ। ਨਹੀਂ ਪੜਿਆ।
ਔਰ ਇੱਥੋਂ ਮੈਂ ਤਾਸ਼ ਦੇ ਕੁਝ ਪੱਤੇ ਚੱਕ ਲੈਂਦਾ ਜੀ, ਰਾਈਟ, ਔਰ ਇਹਨਾਂ ਨੂੰ ਦੋ ਹਿੱਸਿਆਂ 'ਚ ਵੰਡ ਦਿੰਦੇ ਹਾਂ।
ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਇੱਕ ਢੇਰੀ ਨੂੰ ਸਿਲੈਕਟ ਕਰੋ, ਕਿਸੇ ਵੀ ਇੱਕ ਢੇਰੀ ਨੂੰ। ਇਹਨੂੰ ਇਹ ਤੁਸੀਂ ਆਪਣੀ ਮਰਜ਼ੀ ਨਾਲ ਕੀਤੀ ਹੈ? ਮੇਰਾ ਕੋਈ
ਨਹੀਂ, ਕੋਈ ਤੁਹਾਡਾ ਆਪਦਾ ਨਹੀਂ।
ਜੋ ਢੇਰੀ ਤੁਸੀਂ ਸਿਲੈਕਟ ਕੀਤੀ ਹੈ, ਇਹ ਢੇਰੀ ਹੈ ਪੰਜੀਆਂ ਦੀ।
Okay.
It's a pile of 5, right?
ਹਾਂਜੀ।
ਔਰ ਇਹ ਸਭ ਅਲੱਗ-ਅਲੱਗ ਪੱਤੇ ਨੇ,
ਓਕੇ।
ਰਾਈਟ? ਔਰ ਇਹ ਤੁਹਾਡਾ ਫ੍ਰੀ ਸਿਲੈਕਸ਼ਨ ਸੀ।
ਹਾਂਜੀ।
ਮੈਂ ਚਾਹੁੰਦਾ ਕਿ ਹੁਣ ਉਹ WhatsApp message ਜੋ ਮੈਂ ਤੁਹਾਨੂੰ ਪਹਿਲਾਂ ਭੇਜਿਆ ਸੀ, ਉਹਨੂੰ ਓਪਨ ਕਰੋ, ਪੜ੍ਹੋ ਔਰ ਕੈਮਰਾ ਨੂੰ ਵੀ ਦਿਖਾ ਦਿਓ, ਦਰਸ਼ਕਾਂ ਨੂੰ ਵੀ ਪੜ੍ਹਾ ਦਿਓ।
ਉਹ ਮੈਂ ਓਪਨ ਕਰਾਂ, ਮੈਂ ਨੋਟੀਫਿਕੇਸ਼ਨ ਜ਼ਰੂਰ ਦਿਖਾਉਂਗੀ ਵੀ ਮੈਂ ਜਿਹੜਾ ਮੈਸੇਜ ਸੀਗਾ ਉਹ ਪਹਿਲਾਂ ਪੜ੍ਹਿਆ ਨਹੀਂ ਹੈਗਾ ਤੇ ਮੈਂ ਉਹ ਮੈਸੇਜ ਹੁਣ ਪੜ੍ਹ ਰਹੀ ਹਾਂ। ਤੇ ਉਹ ਮੈਸੇਜ ਆਇਆ, "You will choose the pile of 5."
ਔਰ ਜਿੱਦਾਂ ਕਿ ਮੈਂ ਕਿਹਾ, ਮੇਰੀ ਪ੍ਰਿਡਿਕਸ਼ਨ ਪਹਿਲਾਂ ਤੋਂ ਹੀ ਸੀਗੀ ਕਿ you will choose the pile of 5, ਔਰ ਤੁਸੀਂ ਪੰਜੀਆਂ ਵਾਲੀ ਹੀ ਢੇਰੀ ਸਿਲੈਕਟ ਕੀਤੀ ਹੈ।
ਇਹ ਚੀਜ਼ ਕਿਵੇਂ ਹੁੰਦੀ ਹੈ ਪ੍ਰੈਡਿਕਸ਼ਨ? ਲਾਈਕ ਇਹਨੂੰ ਜਾਦੂ ਕੀ ਕਹੀਏ, ਮਤਲਬ ਵੀ ਹੋਰ ਵੀ ਅਜਿਹੀਆਂ ਬਹੁਤ ਵੀਡੀਓਜ਼ ਦੇਖਦੇ ਆ।
You can keep guessing, magician never reveal their secrets.
That all what we want ਵੀ ਤੁਸੀਂ ਰਿਵੀਲ ਕਰੋ।
ਨਹੀਂ, ਐਕਚੁਅਲ ਕੀ ਹੈ, ਮੇਰੀ ਟ੍ਰਿਕਸ ਦਾ ਇਸਤੇਮਾਲ ਜਾਂ ਕਿਸੇ ਵੀ ਜਾਦੂਗਰ ਦੀ ਟ੍ਰਿਕ ਦਾ ਇਸਤੇਮਾਲ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਐਸੀ ਇੰਡਸਟਰੀ ਵਿੱਚ ਵੀ ਹੁੰਦਾ ਜੋ ਕਿ ਐਕਚੁਅਲ ਦੇ ਵਿੱਚ ਇਨਸਾਨੀ ਸਮਾਜ ਦੇ ਲਈ ਨੁਕਸਾਨਦਾਇਕ ਹੈ, ਔਰ ਉਹ ਇੰਡਸਟਰੀ ਹੈ ਅੰਧ ਵਿਸ਼ਵਾਸ ਦੀ। ਮੇਰੀ ਟ੍ਰਿਕ ਦਾ ਇਸਤੇਮਾਲ ਕਰਕੇ ਕੋਈ ਅਖੌਤੀ ਬਾਬਾ ਜਾਂ ਦਿਲ ਦੀਆਂ ਗੱਲਾਂ ਦੱਸਣ ਵਾਲਾ ਕੋਈ ਜੋਤਸ਼ੀ ਵਗੈਰਾ ਦਾ ਕੰਮ ਕਰਦੇ ਨੇ, ਜੋ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੋਂ ਲੁੱਟ ਕਰਦੇ ਨੇ।
ਅੱਛਾ ਸਰ, ਇਹ ਜਿਵੇਂ ਤੁਸੀਂ ਪ੍ਰੈਡਿਕਟ ਪਹਿਲਾਂ ਹੀ ਕਰ ਲਿਆ ਸੀ ਵੀ ਮੈਂ ਉਹ ਚੀਜ਼ ਚੂਜ਼ ਕਰੂੰਗੀ, ਪ੍ਰੈਡਿਕਸ਼ਨ ਕਹਿ ਲਓ ਤੁਸੀਂ, ਹੈ ਨਾ, ਵੀ ਤੁਸੀਂ ਆਲਰੇਡੀ ਪ੍ਰੈਡਿਕਟ ਕਰਤਾ ਸੀ।
ਜੀ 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 ਜੀ
ਇਹ ਕੋਈ ਸਟੱਡੀ ਜਾਂ ਕੀ?
ਹਾਂ, ਓਬਵੀਅਸਲੀ ਦੁਨੀਆ ਦੀ ਹਰ ਕਲਾ ਜਾਂ ਕੋਈ ਵੀ ਹੁਨਰ ਹੈ, ਉਹ ਕਿਤੇ ਨਾ ਕਿਤੇ ਉਹਦੇ ਪਿੱਛੇ ਕਈ ਤਰ੍ਹਾਂ ਦੀ ਸਟੱਡੀਜ਼ ਇਨਵੋਲਵ ਰਹਿੰਦੀਆਂ ਨੇ। ਕੋਈ ਵੀ ਕੰਮ ਕਰਨਾ, ਸਟੱਡੀ ਤੋਂ ਬਿਨਾਂ ਤਾਂ ਅਸੀਂ ਨਹੀਂ ਕਰ ਸਕਦੇ, ਕਿਉਂਕਿ ਕਹਿੰਦੇ ਕਹਿੰਦੇ ਵੀ ਨਾ ਕਿ ਦੁਨੀਆ ਦਾ ਸਾਰਾ ਗਿਆਨ ਕਿਤਾਬਾਂ 'ਚ ਹੈ, ਔਰ ਇਹ ਹੁਣ ਤੁਹਾਡੇ ਉੱਪਰ ਹੈ ਕਿ ਤੁਸੀਂ ਉਹਨਾਂ 'ਚੋਂ ਕੀ ਔਰ ਕਿੰਨਾ ਕੱਢ ਪਾਉਂਦੇ ਹੋ।
ਮਤਲਬ ਹਰ ਕਿਸੇ ਦੇ ਵੱਸ ਦੀ ਇਹ ਚੀਜ਼ ਨਹੀਂ ਹੈਗੀ, ਹਰ ਕੋਈ ਨਹੀਂ ਕਰ ਸਕਦਾ।
ਨਹੀਂ, ਐਸਾ ਨਹੀਂ ਹੈ, ਕੋਈ ਵੀ ਕਰ ਸਕਦਾ ਹੈ। ਡਿਪੈਂਡ ਕਰਦਾ ਕਿ ਤੁਸੀਂ ਤੁਹਾਡਾ ਵਰਕ ਫੀਲਡ ਤੁਸੀਂ ਕਿੱਧਰ ਨੂੰ ਜਾ ਰਹੇ ਹੋ। ਜਿਸ ਤਰ੍ਹਾਂ ਦਾ ਤੁਹਾਡਾ ਵਰਕ ਫੀਲਡ ਬਣ ਜਾਂਦਾ, ਫਿਰ ਤੁਹਾਡੀ ਪ੍ਰੈਕਟਿਸ ਜਾਂ ਤੁਹਾਡਾ ਲਾਈਫ ਦਾ ਫਲੋ ਉਸੇ ਡਾਇਰੈਕਸ਼ਨ ਵੱਲ ਤੁਰਨਾ ਸ਼ੁਰੂ ਹੋ ਜਾਂਦਾ। ਤੋ ਮੇਰਾ work field, ਹਾਂ ਜੀ।
All you want is to study about that thing. ਕਈ ਜਿਵੇਂ ਕਹਿੰਦੇ ਨੇ ਵੀ ਅੰਧ ਵਿਸ਼ਵਾਸ ਹੈ, ਤਾਂ ਵੀ ਕੀ ਲੋਕ ਆਪਾਂ ਜਾਂਦੇ ਹਾਂ, ਨਾਲੇ ਉਹ ਚੀਜ਼ ਨੂੰ ਦੇਖਦੇ ਵੀ ਨੇ, ਨਾਲੇ ਭੰਡਦੇ ਵੀ ਨੇ ਵੀ ਇਹ ਕੀ ਹੈ, ਤਾਂ ਦਿਮਾਗ ਖਰਾਬ ਹੈ, ਇਹ ਤਾਂ ਕੋਈ ਵੀ ਕਰ ਦੂਗਾ, ਇਹ ਤਾਂ ਇਹ ਚੀਜ਼ ਐਂ ਹੋ ਜਾਊਗੀ, ਇਹਦੇ ਪਿੱਛੇ ਤਾਂ ਟ੍ਰਿਕ ਹੈ।
ਦੇਖੋ, ਅੱਜ ਕੱਲ੍ਹ ਤਾਂ ਜੀ ਜੀ
ਲਾਈਕ ਕੁਝ ਬੇਸਿਕ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਲਰੇਡੀ ਆਡੀਅੰਸ ਨੂੰ ਪਤਾ ਹੁੰਦੀਆਂ ਨੇ ਵੀ ਹੁਣ ਇਹ ਚੀਜ਼ ਹੋਊਗੀ।
ਐਕਚੁਅਲ ਕੀ ਹੁੰਦਾ, ਜਦੋਂ ਇੱਕ jadughar ਜਾਦੂ ਦਿਖਾ ਰਿਹਾ ਹੈ ਔਰ ਇੱਕ ਕੋਈ ਅਖੌਤੀ ਬਾਬਾ ਚਮਤਕਾਰ ਦਿਖਾ ਰਿਹਾ ਹੈ, ਦੋਨਾਂ ਦੇ ਵਿੱਚ ਆਡੀਅੰਸ ਦੀ ਦੇਖਣ ਵਾਲੀ ਜੋ ਅੱਖ ਹੈ, ਉਹਦਾ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ।
ਨਜ਼ਰੀਆ,
ਜਦੋਂ ਬਾਬਾ ਉਹੀ ਟ੍ਰਿਕ ਕਰ ਰਿਹਾ ਤਾਂ ਇੱਕ ਸ਼ਰਧਾ ਦਾ ਪਰਦਾ ਅੱਗੇ ਆ ਜਾਂਦਾ ਹੈ। ਸ਼ਰਧਾ ਔਰ ਆਸਥਾ ਐਸੀ ਚੀਜ਼ ਹੈ ਜਿਹੜੀ ਕਿ ਤੁਹਾਡਾ ਸੋਚਣ ਸਮਝਣ ਦੀ ਬੁੱਧੀ ਨੂੰ ਇੱਕ ਬ੍ਰੇਕ ਲਗਾ ਦਿੰਦੀ ਹੈ।
ਵਿਸ਼ਵਾਸ ਮਨ 'ਚ ਕਹਿ ਲਓ।
ਹਾਂ, ਇਸ ਲਈ ਅਸੀਂ ਉਸ ਬਾਬੇ ਦੀ ਚਾਲਬਾਜ਼ੀ ਵੱਲ ਧਿਆਨ ਨਹੀਂ ਦੇ ਪਾਉਂਦੇ, ਜਦ ਕਿ ਕਰਦਾ ਕੋਈ ਵੀ ਬਾਬਾ ਜੇ ਚਮਤਕਾਰ ਦਿਖਾ ਰਿਹਾ ਤਾਂ ਉਹ ਕਿਤੇ ਨਾ ਕਿਤੇ ਹੱਥ ਦੀ ਸਫਾਈ, ਚਲਾਕੀ ਜਾਂ ਫਿਰ ਮੌਕੇ ਤੇ ਚੌਕਾ, ਜਿਵੇਂ ਕੋਈ ਘਟਨਾ ਪਹਿਲਾਂ ਹੁਣ ਘਟੀ ਹੈ ਔਰ ਆਪਾਂ ਬਾਬਾ ਬਾਅਦ ਦੇ ਵਿੱਚ ਅਨਾਉਂਸ ਕਰਨ ਲੱਗ ਜਾਂਦਾ, ਮੈਂ ਤਾਂ ਅੱਜ ਤੋਂ 4 ਸਾਲ ਪਹਿਲਾਂ ਹੀ ਦੱਸਤਾ ਸੀਗਾ ਕਿ ਅੱਜ ਇਹ ਹੋਏਗਾ, ਜਦ ਕਿ 4 ਸਾਲ ਪਹਿਲਾਂ ਦਾ ਉਹ ਕੋਈ ਰਿਕਾਰਡ ਨਹੀਂ ਪੇਸ਼ ਕਰ ਪਾਉਂਦਾ ਕਿ ਮੈਂ ਕਦੋਂ ਦੱਸਿਆ ਸੀ।
ਅੱਛਾ ਸਰ, ਇੱਕ ਇਹ ਵੀ ਕਹਿੰਦੇ ਨੇ ਵੀ ਜਾਦੂ ਜੋ ਹੁੰਦਾ ਇਕੱਲੀ ਹੱਥ ਦੀ ਸਫਾਈ ਦਾ ਖੇਲ ਹੁੰਦਾ ਆ।
ਨਹੀਂ, ਐਸਾ ਨਹੀਂ ਹੈ। ਕੱਲੀ ਹੱਥ ਦੀ ਸਫਾਈ ਦੇ ਨਾਲ ਅਸੀਂ ਕੁਝ ਇਲਿਊਜ਼ਨ ਕ੍ਰੀਏਟ ਕਰ ਸਕਦੇ ਹਾਂ, ਲੇਕਿਨ ਹੱਥ ਦੀ ਸਫਾਈ ਤੋਂ ਇਲਾਵਾ ਵੀ ਜਾਦੂ ਬਹੁਤ ਕੁਝ ਹੈ। ਲੇਕਿਨ ਮੈਜਿਕ ਦੇ ਵਿੱਚ ਅਸੀਂ ਇਸ ਨੂੰ ਥੋੜਾ ਅਲੱਗ ਤਰੀਕੇ ਨਾਲ ਲੈਂਦੇ ਹਾਂ। A jack of all trades will be a king of magic, ਕਿਉਂਕਿ ਸਾਨੂੰ ਨਹੀਂ ਪਤਾ ਕਿ ਜਾਦੂ ਸਾਡੀ ਲਾਈਫ ਦੇ ਕਿਸ ਹਿੱਸੇ ਤੋਂ ਕੋਈ ਨਵਾਂ ਜਾਦੂ ਨਿਕਲਿਆ ਹੈ। ਈਵਨ ਕਿ ਰਸੋਈ ਦੇ ਮਸਾਲਿਆਂ ਤੋਂ ਵੀ ਅਸੀਂ ਜਾਦੂ ਕਰ ਲੈਂਦੇ ਹਾਂ। ਡਿਪੈਂਡ ਕਰਦਾ ਹੈ।
ਕੁਛ ਹੋਰ ਪੇਸ਼ ਕਰੀਏ ਫਿਰ, ਗੱਲਾਂ ਤਾਂ ਮੁੱਕਣੀਆਂ ਹੀ ਨਹੀਂ ਹੈਗੀਆਂ, ਤਾਂ ਚੀਜ਼ਾਂ ਅੱਗੇ ਅੱਗੇ।
ਓਕੇ ਓਕੇ ਓਕੇ, ਚਲੋ ਇੱਕ ਕੰਮ ਕਰਦੇ ਹਾਂ। ਜਿੱਦਾਂ ਤੁਸੀਂ ਕਿਹਾ ਕਿ ਦਿਮਾਗ ਪੜ੍ਹਨ ਵਾਲੀ ਗੱਲ, say me stop anywhere you want, right?
Okay, stop.
ਇੱਥੇ ਜੋ ਵੀ ਪੱਤਾ ਹੈ ਦੇਖ ਲਓ, ਮੈਂ ਮੂੰਹ ਉੱਧਰ ਕਰ ਲੈਂਦਾ, ਕੈਮਰਾ ਨੂੰ ਦਿਖਾ ਦਿਓ, ਔਰ ਜੇ ਦਿਖਾ ਦੋਗੇ ਤਾਂ ਮੈਨੂੰ ਦੱਸ ਦਿਓ, ਔਰ ਇਹ ਤਾਸ਼ ਦੇ ਵਿੱਚ ਵਾਪਸ ਪਾ ਦਿਓ।
Okay sir, ਹੋ ਦਿਖਾਤਾ ਜੀ।
ਰਾਈਟ, ਇਹਨੂੰ ਸ਼ਫਲ ਕਰ ਦਿੰਦੇ ਹਾਂ। ਹੁਣ ਉਹ ਕਾਰਡ, ਹਾਂ, ਕਰ ਲਓ, ਕਰ ਲਓ।
ਮੈਂ ਸ਼ਫਲ ਕਰ ਸਕਦੀ ਹਾਂ? ਛੋਟੇ ਛੋਟੇ ਹੱਥ ਨੇ। Okay, done.
Right now my job is to find your card. Card ਯਾਦ ਹੈ?
Yeah.
Is it your card?
No.
Sure?
Yes.
ਇਹ ਤੁਹਾਡਾ ਕਾਰਡ ਨਹੀਂ ਹੈ?
ਨਹੀਂ।
ਪੱਕਾ?
ਯੈਸ।
ਓਕੇ, ਜੇ ਤੁਹਾਡਾ ਕਾਰਡ ਨਹੀਂ ਹੈ ਤਾਂ ਫਿਲਹਾਲ ਆਪਾਂ ਇਹਨੂੰ ਇੱਧਰ ਰੱਖ ਦਿੰਦੇ ਹਾਂ। I think ਫਿਰ ਤਾਂ ਆਹ ਕਾਰਡ ਤੁਹਾਡਾ ਹੋਏਗਾ। ਇਹ ਵੀ ਨਹੀਂ ਹੈ? ਸ਼ੋਰ? ਬਲਫ ਤਾਂ ਨਹੀਂ ਕਰ ਰਹੇ?
ਨਹੀਂ।
ਇਹ ਤੁਹਾਡਾ ਕਾਰਡ ਨਹੀਂ ਹੈ?
ਨਹੀਂ।
ਉਹ ਵੀ ਨਹੀਂ ਹੈ?
ਨਹੀਂ।
ਸੌਰੀ, ਕੋਈ ਗੜਬੜ ਹੋ ਗਈ, ਜਾਦੂ ਗਲਤ ਹੋ ਗਿਆ। ਕਿਹੜਾ ਸੀ ਤੁਹਾਡਾ ਕਾਰਡ?
4 ਇੱਟ।
ਚੌਕੀ ਇੱਟ। ਤਾਂ ਉਹ ਕਿਹੜਾ ਕਾਰਡ ਹੈ?
ਓ ਮੈਂ ਕਹਿਣ ਲੱਗੀ ਸੀ ਵੀ ਕਿਤੇ ਤੁਸੀਂ ਤਾਂ ਨਹੀਂ ਕੋਈ ਟ੍ਰਿਕ ਕਰ ਰਹੇ।
ਨਹੀਂ ਨਹੀਂ, ਤੁਸੀਂ ਕਿਹਾ ਮੇਰਾ ਕਾਰਡ ਨਹੀਂ ਹੈ, ਮੈਂ ਥੱਲੇ ਰੱਖਤਾ।
ਨਹੀਂ ਸੀ ਮੇਰਾ ਕਾਰਡ।
ਉਸ ਤੋਂ ਬਾਅਦ ਮੈਂ ਹੱਥ ਵੀ ਨਹੀਂ ਲਗਾਇਆ।
ਕੈਮਰੇ 'ਚ ਕੀਤਾ ਨਾ ਤੁਸੀਂ। ਇਹ ਮੇਰਾ ਕਾਰਡ ਨਹੀਂ ਸੀ, ਇਹ ਤਾਂ ਕੁਝ ਮੈਨੂੰ ਲੱਗਦਾ ਚਿੜੀ ਉਹਦਾ ਸੀਗਾ, 7 ਸੀਗਾ ਉਹਦਾ, ਕਾਲਾ ਸੀਗਾ, ਨਾਟ ਹੁਕਮ, I guess ਚਿੜੀ ਸੀ।
ਨਹੀਂ, ਤੁਸੀਂ ਕਿਹਾ ਮੇਰਾ ਨਹੀਂ ਹੈ, ਮੈਂ ਇੱਥੇ ਰੱਖਤਾ, ਉਸ ਤੋਂ ਬਾਅਦ ਤਾਂ ਮੈਂ ਹੱਥ ਵੀ ਨਹੀਂ ਲਗਾਇਆ।
ਇਹ ਚੀਜ਼ ਕਿੱਦਾਂ ਹੋਈ?
ਜਾਦੂ ਦਾ ਮਜ਼ਾ ਕੀ ਹੋਇਆ ਦੇ ਵਿੱਚ ਹੈ, ਕਿੱਦਾਂ ਹੋਏ ਦੇ ਲਈ ਉਹ ਜਾਦੂਗਰਾਂ ਦੇ ਲਈ ਰਹਿਣ ਦਿਓ।
ਅੱਛਾ, ਇੱਕ ਮੇਰੇ ਦਿਮਾਗ 'ਚ ਚੀਜ਼ ਹੋਰ ਹੈ ਸਰ, ਵੀ ਜਿਵੇਂ ਆਪਾਂ ਬਹੁਤ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹਾਂ ਵੀ ਤੁਸੀਂ ਵੀ ਆ ਪੇਪਰ ਰੱਖਿਆ ਹੋਇਆ, ਇਸ ਤੋਂ ਪਹਿਲਾਂ ਆਪਾਂ ਇੱਕ ਸ਼ੂਟ ਵੀ ਕਰਕੇ ਹਟੇ ਆ ਨਾ, ਵੀ ਆਹ ਚੀਜ਼ ਕਿੱਦਾਂ ਕਰਦੇ ਹੋ?
ਜੀ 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 ਜੀ।
ਮਤਲਬ I just want to know about that.
ਚਲੋ ਇੱਕ ਕੰਮ ਕਰਦੇ ਹਾਂ, ਆਪ ਪੈਨ ਲਓ।
I just want to show ਵੀ ਇਹ ਵਾਈਟ ਪਲੇਨ ਹੀ ਹੈ, ਕੁਝ ਲਿਖਿਆ ਨਹੀਂ ਹੋਇਆ। ਤੇ ਇਹ ਵੀ
ਮੇਰੇ ਤੋਂ ਲੁਕੋ ਕੇ
ਹਾਂਜੀ
ਇੱਕ ਐਸਾ ਪਰਸਨ ਜੋ ਕਿ ਤੁਹਾਡੀ ਲਾਈਫ 'ਚ ਬਹੁਤ ਅਹਿਮੀਅਤ ਰੱਖਦਾ ਹੈ, ਉਹ ਤੁਹਾਡਾ ਕੋਈ ਫਾਸਟ ਫਰੈਂਡ ਵੀ ਹੋ ਸਕਦਾ ਹੈ, ਕੋਈ ਫੈਮਿਲੀ ਮੈਂਬਰ
ਹਾਂਜੀ ਹੂੰ ਹੂੰ ਹੂੰ
ਜਾਂ ਕੋਈ ਰਿਲੇਟਿਵ, ਕੋਈ ਵੀ ਹੋ ਸਕਦਾ ਹੈ।
ਹੂੰ ਹੂੰ
ਕੋਈ ਐਸਾ ਇਨਸਾਨ ਜੋ ਕਿ ਤੁਹਾਡੀ ਲਾਈਫ 'ਚ ਇੱਕ ਅਹਿਮੀਅਤ ਰੱਖਦਾ। ਥੋੜ੍ਹਾ ਬੜਾ ਬੜਾ ਲਿਖਣਾ ਤਾਂ ਕਿ ਕੈਮਰਾ ਨੂੰ ਈਜ਼ੀਲੀ ਨਜ਼ਰ ਆਏ।
ਓਕੇ।
ਔਰ ਮੈਂ ਇੱਕ ਨਾਮ ਆਪਣੇ ਮਨ ਤੋਂ ਲਿਖਣ ਦੀ ਕੋਸ਼ਿਸ਼ ਕਰਦਾ। ਚਲੋ, ਨਾਮ ਲਿਖ ਲਿਆ ਜੀ ਤੁਸੀਂ ਔਰ ਮੈਂ ਵੀ ਲਿਖ ਲਿਆ।
ਹੂੰ।
ਹੁਣ ਮੈਂ ਇਸ ਨਾਮ ਨੂੰ ਬਦਲ ਨਹੀਂ ਸਕਦਾ। ਮੈਂ ਪੁੱਛਣਾ ਚਾਹੂੰਗਾ, ਜੋ ਨਾਮ ਤੁਸੀਂ ਲਿਖਿਆ ਹੈ ਉਹ ਤੁਹਾਡੇ ਰਿਲੇਸ਼ਨ ਦੇ ਵਿੱਚ ਹੀ ਹੈ?
ਮੇਰਾ he is my brother, elder brother.
okay ਜੀ ਜੀ। ਮਾਨਵਪ੍ਰੀਤ ਨਾਮ ਲਿਖਿਆ ਤੁਸੀਂ
ਸੱਚੀ ਮਾਨਵਪ੍ਰੀਤ ਲਿਖਿਆ।
ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਪੇਪਰ ਤੇ ਜੋ ਮੈਂ ਨਾਮ ਲਿਖਿਆ ਸੀਗਾ,
ਓ ਸ਼ੌਕ, ਸੇਮ।
Is this a trick or what? Or just a mind game?
It's magic.
ਹੱਥਾਂ ਦੀ ਸਫਾਈ, ਮਾੜੇ ਹੱਥ ਦਿਖਾ ਦਿਓ, ਮੇਰਾ ਵੀ ਵਹਿਮ ਦੂਰ ਹੋ ਜਾਵੇ।
ਨਹੀਂ ਨਹੀਂ, ਹੱਥ ਤਾਂ ਮੈਲੇ ਨੇ। Okay.
But it's like goosebumps ਆਉਂਦੇ ਆ, ਇਹ ਚੀਜ਼ ਕਿੱਦਾਂ ਹੋ ਸਕਦੀ ਹੈ?
ਇਹ ਚਸ਼ਮਾ ਕੀ ਮੇਰੇ ਖਿਆਲ ਤੁਹਾਡੀ
ਇਹ ਮੇਰੇ ਨਾਲ ਟੀਮਮੇਟ ਦਾ ਆ, ਹਾਂਜੀ।
ਮੈਂਬਰਸ ਦਾ ਹੀ ਹੈ, teammate. Okay, nice. What I do is I just place it down and afterward I won't touch it. Right?
Fuck. <laughs> That's so awesome. ਦੁਬਾਰਾ Flip ਕਰ ਸਕਦੇ ਹੋ?
Thank you. ਟਰਾਈ ਕਰੋ।
ਮੈਂ ਕਿੱਦਾਂ ਟਰਾਈ ਕਰਾਂ? ਤੁਹਾਡੇ ਤੇ ਮੇਰੇ 'ਚ ਫਰਕ ਕੀ ਰਹਿ ਗਿਆ ਜੇ ਮੈਂ ਦੋ ਫੂਕਾਂ ਜਿਹੀਆਂ ਮਾਰ ਕੇ ਛੱਡਦਾ?
ਐਕਚੁਅਲ 'ਚ ਵੀ ਤੁਹਾਡੀ ਫੂਕ ਦਾ ਹੀ ਕਮਾਲ ਸੀਗਾ। ਮਾਰੋ ਫੂਕ।
<laughs> That's nice. ਕੋਈ ਗ੍ਰੈਵਿਟੀ ਪੁੱਲ ਵਗੈਰਾ ਤਾਂ ਨਹੀਂ ਕੁਛ ਐਵੇਂ?
ਚੈੱਕ ਕਰ ਸਕਦੇ ਹੋ।
ਇਹ ਹੈਗਾ ਤਾਂ ਮੇਰੇ ਟੀਮਮੇਟ ਦਾ ਹੀ ਆ। ਸੱਚੀ ਗੂਜ਼ਬੰਪਸ ਆਉਂਦੇ ਆ ਇਹ ਚੀਜ਼ਾਂ ਦੇਖ ਕੇ।
Thank you.
ਅੱਛਾ ਸਰ, ਜਿਵੇਂ ਤੁਸੀਂ ਕਾਫੀ ਚੰਗੇ ਇੱਕ ਸ਼ੋਅ ਤੇ ਪਰਫਾਰਮ ਕਰਕੇ ਆਏ ਹੋ, ਉੱਥੇ ਦਾ ਐਕਸਪੀਰੀਅੰਸ ਕਿੱਦਾਂ ਰਿਹਾ ਹੈ?
ਜੀ, ਐਕਸਪੀਰੀਅੰਸ ਕਾਫੀ ਅੱਛਾ ਰਿਹਾ।
ਹੂੰ
ਹਾਲਾਂਕਿ ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਮੈਂ ਇੰਨੇ ਅੱਗੇ ਤੱਕ ਜਾਊਂਗਾ। ਮੈਂ ਉਸ ਹੁਨਰਬਾਜ਼ ਸੀਰੀਜ਼ ਦਾ ਮੈਂ ਸੈਮੀ ਫਾਈਨਲਿਸਟ ਰਿਹਾ ਅਤੇ ਮੈਨੂੰ ਇਹ ਸੀਗਾ ਕਿ ਵੀ ਸ਼ਾਇਦ ਇੱਕ ਰਾਊਂਡ 'ਚ ਜਦੋਂ ਆ ਗਏ, ਆਡੀਸ਼ਨ ਕਲੀਅਰ ਹੋ ਗਏ, ਵੀ ਚਲੋ ਇੱਕ ਅੱਧਾ ਰਾਊਂਡ ਹੋਰ ਜਾਊਂਗਾ ਅਤੇ ਉਸ ਤੋਂ ਬਾਅਦ ਐਲੀਮੀਨੇਟ ਕਰ ਜਾਵਾਂਗੇ, ਕਿਉਂਕਿ ਅੰਦਰੋਂ ਇੱਕ ਹੁੰਦਾ ਨਾ ਕਿ ਵੀ ਅਸੀਂ ਮੇਰੇ ਤੋਂ ਉੱਪਰ ਬਹੁਤ ਬੈਠੇ ਨੇ ਕਲਾਕਾਰ।
ਹੂੰ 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 ਬਿਲਕੁਲ।
ਅਤੇ ਲੇਕਿਨ ਲੋਕਾਂ ਨੂੰ ਮੇਰਾ ਇੰਨਾ ਮੈਜਿਕ ਪਸੰਦ ਆਇਆ, ਇੱਕ ਰਾਊਂਡ ਦੋ ਰਾਊਂਡ ਕਰਦੇ ਕਰਦੇ ਕਦ ਮੈਂ ਸੈਮੀ ਫਾਈਨਲ ਤੱਕ ਪਹੁੰਚ ਗਿਆ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਉਸ ਚੀਜ਼ ਲਈ।
ਅਤੇ thank you.
ਅੱਛਾ ਸਰ, ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਆ, ਕਿਸੇ ਨੇ ਗੱਲਬਾਤ ਕਰਨੀ ਹੈ, ਕੋਈ ਸ਼ੋਅ ਕਰਾਉਣਾ ਆ, ਤੁਸੀਂ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਸਕਦੇ ਹੋ ਉਹਨਾਂ ਨਾਲ?
ਜੀ ਜੀ, ਬਿਲਕੁਲ ਸ਼ੇਅਰ ਕਰ ਸਕਦਾ ਜੀ। ਮੇਰਾ
ਮੈਂ ਕੈਮਰਾਮੈਨ ਨੂੰ ਕਹੂੰਗੀ ਵੀ ਤੁਸੀਂ ਨੰਬਰ ਨੋਟ ਡਾਊਨ ਕਰ ਲੈਣ।
ਕਾਰਡ ਹੈ ਜੀ।
ਕੋਈ ਵੀ ਸ਼ੋਅ ਜਾਂ ਕੁਝ ਵੀ ਤੁਸੀਂ ਕਰਵਾਉਣਾ ਹੈ, ਤੁਸੀਂ ਵੀਰ ਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੇ ਇਹ ਚੀਜ਼ਾਂ ਤਾਂ ਚਲੋ ਮਨ 'ਚ ਹੀ ਰਹਿ ਗਈਆਂ, ਹੁਣ ਤੁਸੀਂ ਦੱਸ ਤਾਂ ਰਹੇ ਨਹੀਂ ਵੀ ਕਿ ਕਿਵੇਂ ਕੀ ਹੋਇਆ।
Thank you.
ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਸੀਂ ਟ੍ਰਿਕਸ ਦਿਖਾਈਆਂ ਆਪਣੀਆਂ ਦਰਸ਼ਕਾਂ ਨੂੰ। ਤੁਸੀਂ ਦੇਖੋ ਕਮੈਂਟ ਸੈਕਸ਼ਨ ਦੇ ਵਿੱਚ ਕੀ ਕੀ ਰਿਪਲਾਈਜ਼ ਆਉਂਦੇ ਨੇ। ਸੋ ਮੈਨੂੰ ਦਿਓ ਇਜਾਜ਼ਤ, ਹੇਮਨਪ੍ਰੀਤ ਕੌਰ, ਧੰਨਵਾਦ।
ਜੀ ਜੀ, ਜ਼ਰੂਰ।